2 ਤੋਂ 2.5, 3 ਘੰਟੇ ਤੁਸੀਂ ਬੈਠ ਕੇ ਆਏ ਹੋ।
ਹਾਂਜੀ।
ਕਿਹੜੀ ਐਸੀ ਗੱਲ ਜਿਹੜੀ ਦਿਲ ਨੂੰ ਲੱਗ ਗਈ, ਜਾਂ ਉਹ ਪਰਿਵਾਰ ਦੇ ਹਾਲਾਤ ਕੀ ਨੇ ਅੱਜ, ਮਾਹੌਲ ਕੀ ਹੈ?
ਜਦੋਂ ਕੋਈ ਯਾਰ ਬੰਦਾ ਤਰੱਕੀ ਕਰਦਾ, ਸਾਰਾ ਉਹਦਾ ਆਲਾ ਦੁਆਲਾ ਉਹਦਾ ਦੁਸ਼ਮਣ ਬਣ ਜਾਂਦਾ ਹੈ। ਉਹਦਾ ਪਿੰਡ ਸਿੱਧੂ ਦਾ ਦੁਸ਼ਮਣ ਬਣ ਗਿਆ, ਉਹਦੇ ਡਰਾਈਵਰ ਦੁਸ਼ਮਣ ਬਣ ਗਏ ਜਿਹੜੇ ਉਹਨੇ ਰੱਖੇ ਸੀ, ਜਿਹੜੇ ਉਹਦੇ ਯਾਰ ਦੋਸਤ ਸੀ ਉਹ ਵੀ ਦੁਸ਼ਮਣ ਬਣ ਗਏ।
ਅੱਜ ਵੀ ਕਿੰਨਾ ਕੁ ਦਰਦ ਜਾਂ ਕਿੰਨੀ ਕੁ ਖੁਸ਼ੀ ਹੈ?
ਵੀਰ ਜੀ, ਉਸ ਘਰ ਦੇ ਵਿੱਚ ਤਾਂ ਉਹ ਬੰਦਿਆਂ ਨੇ ਨਾ ਆਪਣੇ ਆਪ ਨੂੰ ਕੈਦ ਕੀਤਾ। ਉਹ ਆਪਣੇ ਰਿਸ਼ਤੇਦਾਰਾਂ ਤੋਂ ਵੀ ਡਰਦੇ ਨੇ ਬਾਪੂ ਜੀ। ਅੱਛਾ। ਉਹ ਆਪਣੇ ਜਿੰਨਾ ਵੀ ਕੋਈ ਆਮ ਬੰਦਾ ਕੋਈ ਆਮ ਸ਼ਕਲ ਵਾਲੇ ਬੰਦੇ ਤੋਂ ਵੀ ਡਰਦਾ, ਸਾਰਾ ਆਲਾ ਦੁਆਲਾ ਉਹਨੂੰ ਹਲੇ ਵੀ ਮਾਰਨ ਨੂੰ ਫਿਰਨ ਡਿਆ। ਬਾਪੂ ਦੀ ਰੇਕੀ ਹੁੰਦੀ ਹੈ ਪ੍ਰੋਪਰ, ਹਲੇ ਵੀ ਉਹਦੇ ਕੋਲ ਸਾਰੇ ਪ੍ਰੂਫ ਨੇ, ਸਾਰੇ ਐਵੀਡੈਂਸ ਨੇ, ਹਲੇ ਵੀ ਉਹਨੂੰ ਮਾਰਨ ਦੀਆਂ ਕੋਸ਼ਿਸ਼ਾਂ ਕਰਨ ਡਏ ਨੇ।
ਸਿਕਿਉਰਿਟੀ ਕਿੰਨੀ?
ਸਿਕਿਉਰਿਟੀ ਉਹਨਾਂ ਕੋਲ ਹੈਗੀ ਹੈ। ਘਰ ਦੇ ਵਿੱਚ ਐਡੀ ਵੱਡੀ ਹਵੇਲੀ, ਅੰਦਰ ਜਾ ਕੇ ਮਹਿਲ ਪਤਾ ਲੱਗਦਾ ਤੇ ਪਰ ਜਿਹੜਾ ਉਹਦਾ ਸੰਨਾਟਾ, ਜਿੱਥੇ ਉੱਥੇ ਕੋਈ ਆਵਾਜ਼ ਨਹੀਂ, ਕੋਈ ਕੁਛ ਨਹੀਂ, ਡਰ ਆਉਂਦਾ ਦੇਖ ਕੇ ਵੀ ਯਾਰ ਉਹ ਪਤਾ ਨਹੀਂ ਕਿੱਦਾਂ ਰਹਿੰਦੇ ਹੋਣਗੇ, ਨਹੀਂ ਤੇ ਉੱਥੇ ਮੇਲੇ ਲੱਗੇ ਹੋਣੇ। ਰੱਬ ਨੇ ਇੱਕ ਫੈਸਲਾ ਲਿਆ ਸੀ ਨਾ ਉਹਨੂੰ ਖੋਹ ਕੇ, ਮੈਂ ਕਿਹਾ ਉਹਨੂੰ ਤੁਸੀਂ ਮਜਬੂਰ ਕਰਤਾ, ਉਹਨੇ ਆਪਣਾ ਫੈਸਲਾ ਵਾਪਸ ਲਿਆ ਵਾ ਵੀ ਇੱਕ ਖੋਹ ਕੇ ਉਹਨੂੰ ਫੇਰ ਇਹਨੂੰ ਵਾਪਸ ਭੇਜਣਾ, ਉਹ ਬਿਲਕੁਲ ਉਹੀ ਹੈ ਤੇ ਉਸ ਤੋਂ ਵੀ ਜ਼ਿਆਦਾ ਉਹ ਦੁਆਲਾ ਮੈਨੂੰ ਲੱਗਦਾ ਉਹ ਗਲਤ ਪਾਸੇ 'ਚ ਜੰਮ ਗਿਆ। ਸਾਡੇ ਪਾਸੇ ਹੁਣ ਮੇਰਾ ਵੈਰ ਚੱਲਦਾ ਹੈ। ਹਾਂ। ਮੇਰੇ ਬੜੇ ਸੱਜਣ ਕਈ ਵਿਚਾਰੇ ਮੈਨੂੰ ਜਿਹੜੇ ਸ਼ਰੇਆਮ ਹੀ ਨਾਲ ਨਹੀਂ ਨਾ ਖਲੋ ਸਕਦੇ, ਕਈ ਸ਼ਹਿਰੀ ਲੋਕ ਜਿਨ੍ਹਾਂ ਨੂੰ ਅਸੀਂ ਸ਼ਰੀਫ ਲੋਕ, ਵਪਾਰੀ ਲੋਕ ਕਹਿੰਦੇ ਆ, ਉਹ ਵੀ ਮੇਰੇ ਨਾਲ ਨੇ। ਯਾਰ ਉਹਦਾ ਵਾਤਾਵਰਨ, ਉਹ ਪਾਸਾ, ਉਹਨੂੰ ਉੱਧਰ ਨਹੀਂ, ਉਹਨੂੰ ਮਾਝੇ 'ਚ ਜੰਮਣਾ ਚਾਹੀਦਾ ਸੀ। ਤੇ ਲੋਕਾਂ ਦੇ ਫਿਰ ਵੀ ਹਲੇ ਵੀਰ ਜੀ ਜ਼ਮੀਰ ਹੈਗੇ ਜੀ।
ਦੁਨੀਆ ਦਾ ਮਸ਼ਹੂਰ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ, ਜਦੋਂ ਵੀ ਉਸ ਦੀ ਜਾਂ ਉਸ ਦੇ ਪਰਿਵਾਰ ਦੀ ਗੱਲ ਚੱਲਦੀ ਹੈ ਤਾਂ ਕੋਈ ਵੀ ਸ਼ਖਸ ਹੋਵੇ, ਮਨ ਖੁਦ ਬਾ ਖੁਦ ਭਰ ਜਾਂਦਾ ਹੈ। ਅੱਜ ਉਸ ਸ਼ਖਸ ਨਾਲ ਗੱਲ ਕਰਾਂਗੇ ਜਿਹੜਾ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਕਈ ਘੰਟੇ ਬਤੀਤ ਕਰਕੇ ਆਇਆ, ਇੱਥੋਂ ਤੱਕ ਕਿ ਛੋਟੇ ਸਿੱਧੂ ਦੇ ਨਾਲ ਵੀ ਖੇਡਾਂ ਖੇਡ ਕੇ ਆਇਆ। ਗੱਲਬਾਤ ਕਰਾਂਗੇ ਬਟਾਲਾ ਦਾ ਰਹਿਣ ਵਾਲਾ ਜਾਣਿਆ ਮਾਨਾ ਨਾਮ SabaSarpanch. ਸਰਪੰਚ ਸਾਹਿਬ, ਉਹਨਾਂ ਦੇ ਘਰ ਤੱਕ ਜਾਣਾ, ਡਰਾਇੰਗ ਰੂਮ ਤੱਕ ਜਾਣਾ, ਕਿੱਦਾਂ ਸਬੱਬ ਬਣਿਆ ਤੇ ਕੀ ਮਹਿਸੂਸ ਕੀਤਾ ਜਾ ਕੇ?
ਹਾਂਜੀ, ਸਾਰਿਆਂ ਤੋਂ ਪਹਿਲਾਂ ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਤੁਹਾਡਾ ਵੀਰ ਜੀ ਧੰਨਵਾਦ ਵੀ ਤੁਸੀਂ, ਚਲੋ ਇਹ ਗੱਲ ਵਧੀਆ ਵਾ, ਵੈਸੇ ਪਹੁੰਚਾਉਣੀ ਵੀ ਚਾਹੀਦੀ। ਮੇਰਾ ਮਨ ਬੜਾ ਪਰੇਸ਼ਾਨ ਹੈ, ਬਹੁਤ ਜ਼ਿਆਦਾ ਪਰੇਸ਼ਾਨ ਹੈ, ਕਿਉਂਕਿ ਪਹਿਲਾਂ ਇੰਨਾ ਹੈ ਨਹੀਂ। ਚਲੋ ਹੁਣ ਵੀਡੀਓ ਵਗੈਰਾ ਆਪਾਂ ਵੀ ਪਾਉਂਦੇ ਆ ਵੀ ਚਲੋ ਇਹਦੇ ਵਿੱਚ ਰਹਿਣਾ ਜ਼ਰੂਰੀ ਹੈ ਹਰ ਚੀਜ਼ ਵਾਸਤੇ। ਤੇ ਮੇਰੇ ਨਾਲ ਸੰਪਰਕ ਹੋਣ ਡਿਆ ਸੀ ਬਾਪੂ ਜੀ ਦਾ 10 ਕੁ ਦਿਨ ਤੋਂ। ਮੈਨੂੰ ਨਾ ਬਾਪੂ ਜੀ ਕਹਿੰਦੇ ਸੀ, ਉਹਨਾਂ ਦੇ ਫਾਦਰ ਸਾਹਿਬ ਸਿੱਧੂ ਵੀਰ ਦੇ, ਵੀ ਸਾਬੇ ਮੈਂ ਨਾ ਤੇਰੇ ਕੋਲ ਆਉਣਾ ਵਾ। ਤੇ ਚਲੋ ਅਸੀਂ ਵੇਟ ਕਰਦੇ ਰਹੇ। ਮੈਂ ਆਪਣੇ ਮਿੱਤਰਾਂ ਨੂੰ ਵੀ ਕਿਹਾ, ਮੈਂ ਕਿਹਾ ਬਾਪੂ ਜੀ ਨੇ ਆਉਣਾ, ਸਾਰੇ ਵੇਟ ਕਰਦੇ, ਬੜਾ ਸਾਨੂੰ ਚਾਅ ਸੀ।
ਤੇ ਜਦੋਂ ਫਿਰ ਇੱਕ ਮੈਸੇਜ ਆਇਆ ਕੱਲ੍ਹ ਵੀ ਗੱਲ ਹੋਈ, ਕਹਿੰਦੇ ਯਾਰ ਜਿਹੜਾ ਵੀਰ ਸੀ ਕੋਈ ਉਹ ਬਾਹਰ ਦੋਸਤ ਆ ਸਾਡਾ, ਮਿੱਤਰ ਹੈ ਅਮਰੀਕਾ ਤੋਂ, ਉਹ ਕਹਿੰਦਾ ਵੀ ਸਰਪੰਚ ਸਾਹਿਬ ਯਾਰ ਬਾਪੂ ਜੀ ਦੀ ਨਾ ਤਬੀਅਤ ਨਹੀਂ ਠੀਕ ਰਹਿੰਦੀ, ਤੇ ਉਹ ਕਹਿੰਦੇ ਵੀ ਯਾਰ ਮੈਂ ਮਿਲਣਾ ਬੜਾ ਜ਼ਰੂਰੀ ਹੈ, ਮੇਰਾ ਦਿਲ ਬੜਾ ਕਰਦਾ ਵੀ ਮੈਂ ਨਾ ਸਾਬੇ ਨਾਲ ਗੱਲਾਂ ਕਰਾਂ ਬੈਠ ਕੇ।
ਅੱਛਾ, ਅਗਲੀ ਗੱਲ ਬਾਅਦ ਚ ਕਰਦੇ ਹਾਂ।
ਹਾਂਜੀ।
ਇਹ ਦੱਸੋ ਕਿ ਬਾਪੂ ਬਲਕੌਰ ਸਿੰਘ ਹੋਣੀ ਜਾਂ ਸਿੱਧੂ ਪਰਿਵਾਰ ਨਾਲ ਪਹਿਲਾਂ ਵੀ ਕੋਈ ਸੰਪਰਕ ਸੀ?
ਪਹਿਲਾਂ ਸੰਪਰਕ ਹੈਗਾ ਸੀਗਾ, ਸੱਜਣਾ ਮਿੱਤਰਾਂ ਦੇ ਥਰੂ ਨਾ ਸੰਪਰਕ ਹੈਗਾ ਸੀਗਾ ਹਾਂ, ਮੇਰੇ ਦੋਸਤ ਨੇ US ਦੇ ਵਿੱਚ, ਇੰਗਲੈਂਡ ਦੇ ਵਿੱਚ, ਉਹਨਾਂ ਦੇ ਕੋਲ ਇਹ ਵੀਰ ਆਉਂਦਾ ਜਾਂਦਾ ਸੀ ਤੇ ਸਾਡੀ ਆਮ ਹੀ ਗੱਲਬਾਤ ਹੁੰਦੀ ਰਹਿੰਦੀ ਸੀ ਵੀਡੀਓ ਕਾਲ ਦੇ ਉੱਤੇ।
ਮੂਸੇ ਵਾਲੇ ਤੋਂ?
ਜਦੋਂ ਇਹਨੇ ਉਹਨਾਂ ਦੇ ਕੋਲ ਜਾਣਾ, ਹਾਂ ਮੈਨੂੰ ਜ਼ਰੂਰ ਕਹਿੰਦੇ ਹੁੰਦੇ ਸੀ ਵੀ ਤੇਰੇ ਕੋਲ ਆਉਣਾ, ਵੀ ਸਿੱਧੂ ਵੀਰ ਨਾਲ ਜਿੰਨੀ ਵਾਰੀ ਗੱਲ ਹੋਈ ਉਹ ਕਹਿੰਦੇ ਯਾਰ ਤੇਰੇ ਬਟਾਲੇ ਆਉਂਗਾ, ਮੈਂ ਆਇਆ ਵੀ ਹਾਂ, ਹੁਣ ਤੇਰੇ ਕੋਲ ਆਉਂਗਾ। ਇਹ ਮੇਰੇ ਜਿਹੜੇ ਮਿੱਤਰ ਨੇ ਬਾਹਰ ਦੀਪੇ ਵੀਰ ਹੋਣੀ ਸਾਰੇ, ਉਹਨਾਂ ਦੇ ਨਾਲ ਮੇਰਾ ਸੰਪਰਕ ਹੈਗਾ ਸੀਗਾ ਤੇ ਉਹਨਾਂ ਦੇ ਥਰੂ ਹੀ ਇਹਦੇ ਨਾਲ ਜਿੰਨੀ ਗੱਲ ਹੁੰਦੀ ਹੁੰਦੀ, ਬਾਪੂ ਜੀ ਨੂੰ ਨਹੀਂ ਪਤਾ ਕਿਉਂਕਿ ਉੱਧਰ ਕਦੀ ਆਪਾਂ ਗਏ ਨਹੀਂ ਆਪਣੇ ਕੰਮਾਂ ਦੇ ਰੁਝੇਵਿਆਂ ਕਰਕੇ। ਫਿਰ ਉਹਨਾਂ ਵੀਰਾਂ ਨੇ ਸੰਪਰਕ ਕਰਾਇਆ ਬਾਪੂ ਜੀ ਨਾਲ ਤੇ ਉਹ ਬੜੀ ਕੋਸ਼ਿਸ਼ ਕਰਦੇ, ਫਿਰ ਉਹ ਕਹਿੰਦੇ ਵੀ ਤਬੀਅਤ ਨਹੀਂ ਇਜਾਜ਼ਤ ਦਿੰਦੀ, ਉਹ ਠੀਕ ਨਹੀਂ, ਥੋੜ੍ਹੇ ਬਜ਼ੁਰਗ ਨੇ, ਸਫ਼ਰ ਬੜਾ ਲੰਬਾ ਤੇ ਸੱਟ ਬੜੀ ਵੱਡੀ, ਇਸ ਕਰਕੇ ਉਹਨਾਂ ਨੇ ਉਸ ਇਨਸਾਨ, ਮੈਂ ਕਹਿੰਦਾ ਉਹ ਤੇ ਸੂਰਮਾ ਉਹਨੂੰ ਮੈਂ ਕਹੂੰਗਾ, ਜਿੱਦਾਂ ਲੋਕ ਮੈਨੂੰ ਕਹਿੰਦੇ ਨੇ, ਮੈਂ ਉਹਨੂੰ ਕਹੂੰਗਾ ਯਾਰ ਉਹ ਹਲੇ ਵੀ ਤੁਰਿਆ ਫਿਰਦਾ, ਹਲੇ ਵੀ ਆਪਣੀ ਇਹ ਲੜਾਈ ਲੜਨ ਡਿਆ।
ਸਫ਼ਰ ਵੀ ਲੰਬਾ, ਜਦੋਂ ਮੁਲਾਕਾਤ ਹੋਈ 2 ਤੋਂ 2.5 3 ਘੰਟੇ ਤੁਸੀਂ ਬੈਠ ਕੇ ਆਏ ਹੋ।
ਹਾਂਜੀ।
ਕਿਹੜੀ ਐਸੀ ਗੱਲ ਜਿਹੜੀ ਦਿਲ ਨੂੰ ਲੱਗ ਗਈ, ਜਾਂ ਉਹ ਪਰਿਵਾਰ ਦੇ ਹਾਲਾਤ ਕੀ ਨੇ ਅੱਜ, ਮਾਹੌਲ ਕੀ ਆ?
ਵੀਰ ਜੀ, ਗੁਰੂ ਮਹਾਰਾਜ ਜਾਣਦਾ ਮੈਂ ਕਦੀ ਗਲਤ ਗੱਲ ਨਹੀਂ ਕਰਦਾ। ਜਿੱਦਾਂ ਆਪਾਂ ਬੈਠੇ ਆ ਨਾ, ਇਦਾਂ ਹੀ ਬਾਪੂ ਜੀ ਮੇਰੇ ਨਾਲ ਬੈਠੇ ਨੇ ਤੇ ਇਦਾਂ ਹੀ ਉਹਨਾਂ ਨੇ ਮੇਰਾ 2 ਘੰਟੇ ਹੱਥ ਫੜ ਕੇ ਇਦਾਂ ਹੀ ਮੇਰੇ ਨਾਲ ਆਪਣੀਆਂ ਗੱਲਾਂ ਕਰਦੇ ਰਹੇ, ਕਿੱਥੋਂ ਕਿੱਦਾਂ ਸ਼ੁਰੂ ਹੋਇਆ ਤੇ ਕਿੱਦਾਂ ਹੁਣ ਤੱਕ, ਤੇ ਜੋ ਉਹਨਾਂ ਨੇ ਗਾਂਹ ਕਰਨਾ ਉਹ ਵੀ ਸਾਰਾ ਕੁਝ। ਤੇ ਮੈਨੂੰ ਪਤਾ ਨਹੀਂ ਕਿਉਂ ਉਹਨਾਂ ਨੇ ਮੇਰੇ ਨਾਲ ਇਦਾਂ ਕੀਤਾ ਤੇ ਜਿੰਨਾ ਚਿਰ 2.5 ਘੰਟਿਆਂ 'ਚ 1-1.5 ਘੰਟਾ ਨਾ ਤੇ ਸਾਡੇ ਹੰਝੂ ਰੁਕੇ ਤੇ ਨਾ ਉਹਨਾਂ ਦੇ ਰੁਕੇ, ਵੀ ਇੰਨੀਆਂ ਗੱਲਾਂ ਸਿੱਧੂ ਦੀਆਂ ਜੋ ਹੋਇਆ ਵੀ ਜਦੋਂ ਕੋਈ ਯਾਰ ਬੰਦਾ ਤਰੱਕੀ ਕਰਦਾ, ਸਾਰਾ ਉਹਦਾ ਆਲਾ ਦੁਆਲਾ ਉਹਦਾ ਦੁਸ਼ਮਣ ਬਣ ਜਾਂਦਾ ਹੈ।
ਸਿੱਧੂ ਦੀਆਂ।
ਉਹਦਾ ਪਿੰਡ ਸਿੱਧੂ ਦਾ ਦੁਸ਼ਮਣ ਬਣ ਗਿਆ, ਉਹਦੇ ਡਰਾਈਵਰ ਦੁਸ਼ਮਣ ਬਣ ਗਏ ਜਿਹੜੇ ਉਹਨੇ ਰੱਖੇ ਸੀ, ਜਿਹੜੇ ਉਹਦੇ ਯਾਰ ਦੋਸਤ ਸੀ ਉਹ ਵੀ ਦੁਸ਼ਮਣ ਬਣ ਗਏ ਉਹਦੇ। ਤੁਸੀਂ ਕਿਤੇ ਉਹਨਾਂ ਦੀਆਂ ਗੱਲਾਂ ਸੁਣੋਗੇ, ਪਤਾ ਨਹੀਂ ਪੱਤਰਕਾਰ ਵੀਰਾਂ ਨੂੰ ਵੀ ਕਈਆਂ ਨੂੰ ਡਰ ਹੋਊਗਾ ਵੀ ਜਿਹੜੇ ਉਹ ਸਾਰੀਆਂ ਗੱਲਾਂ ਨਹੀਂ ਕਰਦੇ, ਜਾਂ ਬਾਪੂ ਜੀ ਨੇ ਜਿਹੜੀਆਂ ਗੱਲਾਂ ਮੇਰੇ ਨਾਲ ਕੀਤੀਆਂ ਮੈਨੂੰ ਨਹੀਂ ਲੱਗਦਾ ਫਿਰ ਕਿਸੇ ਹੋਰ ਨਾਲ ਕੀਤੀਆਂ ਹੋਣਗੀਆਂ, ਕਿਉਂਕਿ ਮੇਰੇ ਨਾਲ ਉਹਨਾਂ ਨੇ ਆਪਣਾ ਸਾਰਾ ਅੰਦਰ ਖੋਲ੍ਹ ਕੇ ਹਰ ਚੀਜ਼ ਉਹਨਾਂ ਨੇ ਹਰ ਗੱਲ ਮੇਰੇ ਨਾਲ ਕੀਤੀ ਤੇ ਮੈਂ ਬੜਾ ਪਰੇਸ਼ਾਨ ਆ। ਮੈਂ ਹਾਲੇ ਤੱਕ ਅੱਜ ਦੂਸਰਾ ਦਿਨ ਹੋ ਗਿਆ, ਅਸੀਂ ਚੰਗੀ ਤਰ੍ਹਾਂ ਸੋ ਨਹੀਂ ਪਾਏ। ਮੈਂ ਉਹੀ ਗੱਲਾਂ ਕਰੀ ਜਾਂਦੇ ਆ ਵੀ ਯਾਰ ਉਹ ਬੰਦਾ ਕਿੱਦਾਂ ਹੁਣ ਵੀ ਟਾਈਮ ਕੱਢਣ ਡਿਆ ਵੀ ਹੁਣ ਕਿਹੜੀਆਂ ਪਰੇਸ਼ਾਨੀਆਂ 'ਚ ਹੈ।
ਉਸ ਘਰ ਦੇ ਵਿੱਚ ਅੱਜ ਵੀ ਕਿੰਨਾ ਕੁ ਦਰਦ ਜਾਂ ਕਿੰਨੀ ਕੁ ਖੁਸ਼ੀ ਹੈ?
ਵੀਰ ਜੀ, ਉਸ ਘਰ ਦੇ ਵਿੱਚ ਤਾਂ ਉਹ ਬੰਦਿਆਂ ਨੇ ਨਾ ਆਪਣੇ ਆਪ ਨੂੰ ਕੈਦ ਕੀਤਾ। ਉਹ ਆਪਣੇ ਰਿਸ਼ਤੇਦਾਰਾਂ ਤੋਂ ਵੀ ਡਰਦੇ ਨੇ ਬਾਪੂ ਜੀ। ਉਹ ਆਪਣੇ ਜਿੰਨਾ ਵੀ ਕੋਈ ਆਮ ਬੰਦਾ ਕੋਈ ਆਮ ਸ਼ਕਲ ਵਾਲੇ ਬੰਦੇ ਤੋਂ ਵੀ ਡਰਦਾ, ਸਾਰਾ ਆਲਾ ਦੁਆਲਾ ਉਹਨੂੰ ਹਲੇ ਵੀ ਮਾਰਨ ਨੂੰ ਫਿਰਨ ਡਿਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਹੱਥ ਜੋੜ ਕੇ ਤੁਹਾਨੂੰ ਕਹਿਣਾ ਯਾਰ, ਜਿਹੜੇ ਵੀ ਗੈਂਗਸਟਰ ਜਿਨ੍ਹਾਂ ਨੇ ਉਹਦੇ ਨਾਲ ਇਹ ਕੁਝ ਕੀਤਾ ਯਾਰ, ਤੁਸੀਂ ਗੈਂਗਸਟਰ ਬਣੇ ਜੇ, ਤੁਸੀਂ ਆਪਣੇ ਆਪ ਨੂੰ ਬੜੇ ਵੱਡੇ ਸੂਰਮੇ, ਬੜੇ ਵੱਡੇ, ਤੁਸੀਂ ਆਪਣੀਆਂ ਵੀਡੀਓ ਫੋਟੋਆਂ ਦੇ ਗਾਣੇ ਲਾਉਂਦੇ ਹੋ। ਉਹ ਯਾਰ ਹੁਣ ਉਹਨਾਂ ਦਾ ਖਹਿੜਾ ਛੱਡ ਦਿਓ, ਤੁਹਾਡਾ ਬੜਾ ਮਾੜਾ ਹਾਲ ਹੋਣਾ, ਤੁਹਾਨੂੰ ਕੀੜੇ ਪੈਣੇ ਜੇ ਤੁਹਾਡਾ। ਤੁਹਾਨੂੰ ਮੈਂ ਗੱਲ ਦੱਸਦਾ, ਤੁਸੀਂ ਹਾਲੇ ਵੀ ਉਹਨੂੰ ਪਰੇਸ਼ਾਨ ਕਰਦੇ, ਹਾਲੇ ਵੀ ਰੇਕੀ ਕਰਦੇ ਉਹਦੀ। ਬਾਪੂ ਦੀ ਰੇਕੀ ਹੁੰਦੀ ਹੈ ਪ੍ਰੋਪਰ, ਹਾਲੇ ਵੀ ਉਹਦੇ ਕੋਲ ਸਾਰੇ ਪ੍ਰੂਫ ਨੇ, ਸਾਰੇ ਐਵੀਡੈਂਸ ਨੇ, ਹਾਲੇ ਵੀ ਉਹਨੂੰ ਮਾਰਨ ਦੀਆਂ ਕੋਸ਼ਿਸ਼ਾਂ ਕਰਨ ਡਏ ਨੇ।
ਸਿਕਿਉਰਿਟੀ ਕਿੰਨੀ ਠੀਕ?
ਸਿਕਿਉਰਿਟੀ ਉਹਨਾਂ ਕੋਲ ਹੈਗੀ ਆ।
ਫਿਰ ਬਾਹਰ ਜਾਣਾ ਮੁਸ਼ਕਲ ਹੀ ਹੁੰਦਾ ਉਹਨਾਂ ਦਾ।
ਬਹੁਤ ਮੁਸ਼ਕਲ, ਉਹ ਬੜੀ ਤਿਆਰੀ ਨਾਲ ਜਾਂਦੇ ਨੇ, ਬੜੀ ਜ਼ਿਆਦਾ। ਉਹ ਮਤਲਬ ਕਿ ਜਦੋਂ ਜੋ ਉਹਨਾਂ ਦੇ ਡਰਾਈਵਰ ਨੇ ਕੀਤਾ, ਜਿਹਨੂੰ ਸਿੱਧੂ ਨੇ ਭਰਾ ਬਣਾਇਆ ਸੀ, ਜਿਹੜੇ ਉਹਨਾਂ ਦੇ ਘਰੇ ਰਹਿੰਦੇ ਸੀ, ਜੋ ਉਹਨਾਂ ਨੇ ਕੀਤਾ, ਉਹਨਾਂ ਨੇ ਪ੍ਰਾਈਵੇਟ ਬੰਦੇ ਤੇ ਭਰੋਸਾ ਕਰਨਾ ਬੰਦ ਕਰ ਦਿੱਤਾ। ਇੱਥੋਂ ਤੱਕ ਕਿ ਕੋਈ ਵੀ ਪ੍ਰਾਈਵੇਟ ਬੰਦਾ ਉਹਨਾਂ ਦੇ ਘਰੇ ਅੰਦਰ ਨਹੀਂ ਐਂਟਰੀ ਹੈਗੀ, ਰਿਸ਼ਤੇਦਾਰਾਂ ਤੱਕ ਦੀ ਐਂਟਰੀ ਉਹਨਾਂ ਨੇ ਬੈਨ ਕੀਤੀ ਹੈ, ਕੋਈ ਨਹੀਂ ਆਉਂਦਾ ਅੰਦਰ ਉਹਨਾਂ ਦੇ। ਜਿਹੜੀ ਇੱਕ ਸਾਈਡ ਤੇ ਹਵੇਲੀ ਹੈ ਜਿੱਥੇ ਉਹਦੇ ਟਰੈਕਟਰ ਗੱਡੀਆਂ ਖੜੀਆਂ ਨੇ, ਉੱਥੇ ਸਾਰੇ ਆਉਂਦੇ ਆ।
ਤੇ ਛੋਟੇ ਸਿੱਧੂ ਬਾਰੇ ਦੱਸੋ ਫਿਰ, ਬਾਕੀ ਗੱਲਾਂ ਤਾਂ ਚੱਲਦੇ ਰਹਿਣਗੀਆਂ।
ਅਸੀਂ ਚਲੋ ਜਦੋਂ ਗਏ ਬਾਪੂ ਜੀ ਦੇ ਅੰਦਰ, ਸਾਨੂੰ ਲੈ ਗਏ ਹਵੇਲੀ ਦੇ ਅੰਦਰ, ਹਵੇਲੀ ਪਹਿਲਾਂ ਦਿਖਾਈ ਸਾਰੀ। ਚਲੋ ਆਪਾਂ ਵੀ, ਮੈਂ ਆਪਣੇ ਮੁੰਡੇ ਨੂੰ ਕਿਹਾ, ਮੈਂ ਕਿਹਾ ਯਾਰ ਅੱਜ ਨਾ ਇਹ ਬੰਦਾ ਜਿਸ ਤਰ੍ਹਾਂ ਕਰਨ ਡਿਆ ਇਹ ਨਾ, ਇਹ ਉਹ ਚੀਜ਼ ਨਹੀਂ ਹੈਗੀ, ਕੋਈ ਵੀਡੀਓ ਵਗੈਰਾ ਫੋਟੋ ਨਹੀਂ ਆਪਾਂ ਖਿੱਚਣੀ। ਮੈਂ ਆਪਣੇ ਮੁੰਡੇ ਨੂੰ ਮਨਾ ਕਰਤਾ। ਜਿਹੜੀ ਇੱਕ ਦੋ ਪਹਿਲਾਂ ਪਹਿਲਾਂ ਹੀ ਫੋਟੋ ਉਹਨਾਂ ਨੇ ਖਿੱਚ ਲਈ, ਖਿੱਚ ਲਈ, ਕਿਉਂਕਿ ਘਰ ਦੇ ਅੰਦਰ ਦੀ ਵੀ ਕਿਉਂ ਹਨਾ। ਮੇਰਾ ਆਪਣਾ ਮਨ ਸੀ ਵੀ ਇਹ ਸਭ ਮੇਰੇ ਨਾਲ ਥੋੜਾ ਨਾ ਹੋਰ ਤਰੀਕੇ ਨਾਲ ਗੱਲ ਹੋਣ ਡਈ ਹੈ ਤੇ ਇਹਦੇ ਵਿੱਚ ਆਪਾਂ ਇਹ ਚੀਜ਼ ਨਹੀਂ ਕਰਨੀ ਵੀ ਉਹਨਾਂ ਨੂੰ ਵੀ ਨਾ ਮਹਿਸੂਸ ਹੋਏ ਵੀ ਮੈਂ ਯਾਰ ਇੰਨਾ ਕਰਨ ਡਿਆ ਤੇ ਇਹ ਵੀਡੀਓ ਬਣਾਉਂਦੇ। ਘਰ ਦੇ ਵਿੱਚ ਐਡੀ ਵੱਡੀ ਹਵੇਲੀ, ਅੰਦਰ ਜਾ ਕੇ ਮਹਿਲ ਪਤਾ ਲੱਗਦਾ ਤੇ ਪਰ ਉਹਦੀ ਜਿਹੜਾ ਉਹਦਾ ਸੰਨਾਟਾ, ਜਿੱਥੇ ਉੱਥੇ ਕੋਈ ਆਵਾਜ਼ ਨਹੀਂ, ਕੋਈ ਕੁਛ ਨਹੀਂ, ਡਰ ਆਉਂਦਾ ਦੇਖ ਕੇ ਵੀ ਯਾਰ ਉਹ ਪਤਾ ਨਹੀਂ ਕਿੱਦਾਂ ਰਹਿੰਦੇ ਹੋਣਗੇ, ਨਹੀਂ ਤੇ ਉੱਥੇ ਮੇਲੇ ਲੱਗੇ ਹੋਣੇ ਸੀ, ਬੰਦੇ ਤੇ ਬੰਦਾ ਚੜਿਆ ਹੁੰਦਾ ਸੀ ਜਦੋਂ ਉਹਦਾ ਟਾਈਮ ਸੀ, ਜਦੋਂ ਸਿੱਧੂ ਹੁੰਦਾ ਸੀ ਲੋਕੀ। ਤੇ ਹੁਣ ਉੱਥੇ ਇੱਕ ਸੰਨਾਟਾ ਜਿਹਾ ਪਸਰਿਆ ਵਾ ਜਿਹਦਾ ਇੱਕ ਬੜਾ ਡਰ ਹੈ ਤੇ ਪਤਾ ਨਹੀਂ ਉਹ ਵਿਚਾਰੇ ਕਿੱਦਾਂ ਉੱਥੇ ਦਿਨ ਕੱਢਦੇ ਨੇ ਦੋਵੇਂ ਜੀ ਤੇ ਇੱਕ ਬੱਚਾ ਉਹਨਾਂ ਦਾ, ਬਸ ਉਸ ਤੋਂ ਬਿਨਾਂ ਕੋਈ ਹੋਰ ਰਹਿੰਦਾ ਨਹੀਂ। ਚਲੋ ਸਿਕਿਉਰਿਟੀ ਉਹਨਾਂ ਦੀ ਹੈਗੀ ਹੈ, ਪਰ ਫਿਰ ਵੀ ਉੱਥੇ ਹੀ ਐਡਾ ਵੱਡਾ ਮਹਿਲ, ਇੰਨੀਆਂ
ਅੱਛਾ, ਅਸੀਂ ਆਮ ਤੌਰ ਤੇ ਵੇਖਦੇ ਛੋਟੇ ਸਿੱਧੂ ਦੀ ਨਾ ਵੀਡੀਓ ਉਹਨਾਂ ਦੇ ਆਪਣੇ ਪੇਜ ਤੇ ਜਦੋਂ ਅਪਲੋਡ ਹੁੰਦੀਆਂ, ਬੜਾ ਸ਼ਰਾਰਤਾਂ ਕਰਦਾ ਜਾਂ ਬਾਈ ਜੀ ਬਾਈ ਜੀ ਕਰਦਾ, ਟਰੈਕਟਰ ਤੇ ਵੀ ਬੈਠਦਾ 911 ਤੇ, ਜਾਂ ਉਹ ਆਪਣੀਆਂ ਛੋਟੀਆਂ ਜੀਪਾਂ ਵੀ ਪਲਾਸਟਿਕ ਦੀਆਂ ਲੈ ਕੇ ਦਿੱਤੀਆਂ ਨੇ।
ਵੀਰ ਜੀ ਉਹ ਨਾ ਬਿਲਕੁਲ ਹੀ ਉਹਦੇ ਵਰਗਾ ਏ। ਤੇ ਮੈਂ ਬਾਪੂ ਜੀ ਨੂੰ ਨਾ ਇੱਕ ਗੱਲ ਕੀਤੀ ਸੀ, ਕਿਉਂਕਿ ਉਹ ਆ ਗਿਆ ਬੜਾ ਵੀ ਹੁਣ ਸਾਡੇ ਕੋਲ ਇੱਕ ਅੱਧੀ ਵੀਡੀਓ ਬਾਹਰ ਬਣੀ ਹੈ ਜਿਹਦੇ ਵਿੱਚ ਬਾਪੂ ਜੀ ਉਹ ਧੱਕੇ ਨਾਲ, ਉਹ ਮੇਰੇ ਕੋਲ ਨਹੀਂ ਇਕੱਲੇ ਕੋ ਆਇਆ, ਬਾਕੀ ਜਿਹੜੇ ਮੇਰੇ ਯਾਰ ਸੀ ਉਹਨਾਂ ਸਾਰਿਆਂ ਕੋਲ ਗਿਆ, ਫੋਟੋਆਂ ਖਿੱਚੀਆਂ ਬੜੀਆਂ ਪਿਆਰੀਆਂ। ਉਹ ਸਿਰਫ ਉਹਨੂੰ ਹੋਰ ਕੁਝ ਨਹੀਂ ਬੋਲਣਾ ਆਉਂਦਾ, ਬਾਈ ਜੀ ਬਾਈ ਜੀ ਬਾਈ ਜੀ ਕਰਦਾ, ਫੋਟੋ ਵੇਖ ਕੇ ਬਾਈ ਜੀ।
ਸਿੱਧੂ ਮੂਸੇਵਾਲੇ ਦੀ ਫੋਟੋਆਂ ਵੇਖ ਕੇ ਬਾਈ ਜੀ ਬਾਈ ਜੀ।
ਹਾਂ, ਜਦੋਂ ਆਪਾਂ ਬੈਠੇ ਹਾਂ ਡਰਾਇੰਗ ਰੂਮ 'ਚ ਸਾਰੀਆਂ ਫੋਟੋਆਂ ਲੱਗੀਆਂ, ਉਹ ਆ ਗਿਆ ਹਨਾ, ਆਂਟੀ ਛੱਡ ਗਏ ਉਹਨੂੰ, ਆਂਟੀ ਨੂੰ ਮਿਲੇ, ਆਂਟੀ ਨੇ ਨਾਲ ਭੇਜਤਾ, ਬਾਈ ਜੀ ਬਾਈ ਜੀ ਬਾਈ ਜੀ ਕਰੀ ਜਾਂਦਾ, ਹੋਰ ਕੁਝ ਨਹੀਂ।
ਅੱਛਾ, ਉਹਦੀ ਪਛਾਣ ਆ ਸਿੱਧੂ ਮੂਸੇਵਾਲੇ ਦੀ ਪਛਾਣ।
ਹਾਂ, ਉਹ ਤੇ ਯਾਰ ਮੈਂ ਫਿਰ ਬਾਪੂ ਜੀ ਨੂੰ ਕਿਹਾ, ਮੈਂ ਕਿਹਾ ਬਾਪੂ ਜੀ ਜਿਹੜੀਆਂ ਰੱਬ ਨੇ ਇੱਕ ਫੈਸਲਾ ਲਿਆ ਸੀ ਨਾ ਉਹਨੂੰ ਖੋਹ ਕੇ, ਮੈਂ ਕਿਹਾ ਉਹਨੂੰ ਤੁਸੀਂ ਮਜਬੂਰ ਕਰਤਾ, ਉਹਨੇ ਆਪਣਾ ਫੈਸਲਾ ਵਾਪਸ ਲਿਆ ਵਾ ਵੀ ਇੱਕ ਖੋਹ ਕੇ ਉਹਨੂੰ ਫੇਰ ਇਹਨੂੰ ਵਾਪਸ ਭੇਜਣਾ, ਉਹ ਬਿਲਕੁਲ ਉਹੀ ਹੈ ਤੇ ਉਸ ਤੋਂ ਵੀ ਜ਼ਿਆਦਾ ਉਹ ਸ਼ਰੀਫ ਸੀ।
ਲੱਗਦਾ ਛੋਟੇ ਸਿੱਧੂ ਦੇ ਆਉਣ ਤੋਂ ਬਾਅਦ ਬਾਪੂ ਬਲਕੌਰ ਸਿੰਘ ਔਰ ਉਹਨਾਂ ਦੀ ਧਰਮ ਪਤਨੀ ਦੇ ਜੀਵਨ 'ਚ ਕਿਸੇ ਹੱਦ ਤੱਕ ਖੁਸ਼ੀ ਆਈ ਜਾਂ ਉਹਨਾਂ ਦੇ ਜੀਵਨ ਦੀ ਜਿਹੜੀ ਬੁਨਿਆਦ ਵਾ ਉਹ ਵਧੀ ਹੋਏਗੀ?
ਵੀਰ ਜੀ ਦੱਸਾਂ, ਇੱਕ ਸੱਟ ਬੜੀ ਵੱਡੀ ਜਿਹੜੀ ਨਾ ਭੁੱਲਣ ਯੋਗ, ਕਿਸੇ ਨੂੰ ਵੀ ਨਹੀਂ ਭੁੱਲ ਸਕਦੀ, ਪਰ ਇੱਕ ਆਸ ਹੋ ਗਈ ਥੋੜ੍ਹੀ ਜਿਹੀ, ਹੈ ਨਾ, ਇੱਕ ਬੱਚਾ ਹੋ ਗਿਆ, ਧਿਆਨ ਉੱਧਰ ਹੋ ਗਿਆ, ਥੋੜ੍ਹਾ ਫਰਕ ਤਾਂ ਪਿਆ ਏ, ਪਰ ਉਹ ਗੱਲਾਂ ਉਹ ਭੁੱਲ ਨਹੀਂ ਸਕਦੇ ਜਿੱਡੀ ਵੱਡੀ ਉਹ ਲੜਾਈ ਲੜਨ ਡੇ ਨੇ ਇਸ ਟਾਈਮ ਇਕੱਲੇ। ਜੇ ਤੁਸੀਂ ਉਹਨਾਂ ਦੀਆਂ ਗੱਲਾਂ ਸੁਣੋਗੇ ਤੇ ਤੁਹਾਡਾ ਦਿਲ ਆਉਣ ਨੂੰ ਨਹੀਂ ਕਰੇਗਾ, ਤੁਸੀਂ ਕਹਿਣਾ ਯਾਰ ਮੈਂ ਇਹਦੇ ਨਾਲ ਹੀ ਰਹਿਣਾ, ਵੀ ਜਿੰਨੀ ਪਰੇਸ਼ਾਨੀ 'ਚ ਇਹ ਆ, ਸਾਡੀਆਂ ਤੇ ਪਰੇਸ਼ਾਨੀਆਂ ਕੁਝ ਨਹੀਂ ਉਹਦੇ ਸਾਹਮਣੇ। ਤੇ ਮੈਂ ਤੇ ਆਪਾਂ ਬੜੇ।
ਅੱਛਾ, ਤੁਹਾਡੇ ਨਾਲ ਇੰਨੀਆਂ ਖੁੱਲ੍ਹ ਕੇ ਗੱਲਾਂ ਕਰਨ ਦਾ ਕੋਈ ਖਾਸ ਵਜ੍ਹਾ ਜਾਂ ਕੋਈ ਪੁਰਾਣਾ ਰਿਲੇਸ਼ਨ ਜਾਂ ਕੀ ਐਸੀ ਗੱਲ ਉਹਨਾਂ ਨੇ ਤੁਹਾਡੇ 'ਚ ਵੇਖੀ?
ਵੀਰ ਜੀ ਚਲੋ ਸਿੱਧੂ ਨਾਲ ਮੇਰੇ ਮਿੱਤਰਾਂ ਕਰਕੇ ਮੇਰੇ ਹੈਗੇ ਹੀ ਰਿਲੇਸ਼ਨ, ਮਤਲਬ ਕਿ ਇੰਨੇ ਵਧੀਆ ਆਪਾਂ ਕਦੀ ਮਿਲੇ ਨਹੀਂ ਹੈਗੇ। ਚਲੋ ਫੋਨ ਦੇ ਉੱਤੇ ਜਦੋਂ ਵੀ ਗੱਲ ਹੋਈ ਹੈ, ਦੋ ਕੁ ਵਾਰੀ ਮੇਰੀ ਗੱਲ ਹੋਈ ਫੋਨ ਤੇ ਹੋਈ, ਇੱਕ ਵੀਡੀਓ ਕਾਲ ਤੇ ਹੋਈ ਸੀ, ਤੇ ਉਦੋਂ ਮੈਂ ਚਲੋ ਇੰਨਾ ਜ਼ਿਆਦਾ ਵਿਚਰਦਾ ਨਹੀਂ ਸੀ ਨਾ ਸੋਸ਼ਲ ਮੀਡੀਆ ਤੇ। ਸੋਸ਼ਲ ਮੀਡੀਆ ਤੇ ਮੈਂ ਤੇ ਆਪਣੀਆਂ ਇਲੈਕਸ਼ਨਾਂ ਕਰਕੇ ਆਇਆ ਤੇ ਆਪਣੀਆਂ ਪਰੇਸ਼ਾਨੀ ਕਰਕੇ ਲੋਕਾਂ ਤੱਕ ਆਇਆ ਵੀ ਚੱਲ ਯਾਰ ਆਵਾਜ਼ ਵੱਡੀ ਕਰਨੀ ਚਾਹੀਦੀ ਹੈ, ਹਰ ਕਿਸੇ ਨੂੰ ਪਤਾ ਲੱਗਣਾ ਚਾਹੀਦਾ। ਤੇ ਮੈਨੂੰ ਨਹੀਂ ਪਤਾ ਬਾਪੂ ਜੀ ਨੂੰ ਕੀ ਉਹਨਾਂ ਨੂੰ ਲੱਗਿਆ, ਪਰ ਉਹਨਾਂ ਨੇ ਮੇਰੇ ਨਾਲ ਜਿੰਨੀਆਂ ਗੱਲਾਂ ਕੀਤੀਆਂ ਨੇ ਨਾ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨਾਲ ਉਹਨਾਂ ਨੇ ਕੀਤੀਆਂ ਹੋਣਗੀਆਂ ਇੰਨੀਆਂ, ਵੀ ਇੰਨੀਆਂ ਜ਼ਿਆਦਾ ਗੱਲਾਂ ਜੋ ਮੇਰੇ ਨਾਲ ਕਰ ਗਏ। ਮੈਨੂੰ ਨਹੀਂ ਪਤਾ ਕਾਹਦੇ ਕਰਕੇ ਜਾਂ ਉਹਨਾਂ ਨੂੰ ਕੀ ਦਿਖਿਆ ਜਾਂ ਕੀ ਹੋਇਆ। ਮੇਰੇ ਨਾਲ ਉਹਨਾਂ ਨੇ ਹਰ ਗੱਲ ਕੀਤੀ, ਇੱਥੋਂ ਤੱਕ ਕਿ ਸਾਨੂੰ ਜਦੋਂ ਅਸੀਂ ਬੈਠੇ ਰਹੇ, ਅਸੀਂ 3 ਕੁ ਘੰਟੇ ਉੱਥੇ ਬਤੀਤ ਕੀਤੇ ਨੇ, 2.5 ਘੰਟੇ ਗੱਲਾਂ ਕਰਦੇ ਰਹੇ, ਅੱਧਾ ਕੁ ਘੰਟਾ ਹੀ ਉਹਨਾਂ ਨੇ ਪਹਿਲਾਂ ਘਰ ਦਿਖਾਇਆ, ਫਿਰ ਉਹ ਸਾਰਾ ਪਾਸਾ ਦਿਖਾਇਆ, ਘੁੰਮ ਕੇ ਸਾਰਾ ਦੇਖਿਆ ਆਪਾਂ। ਤੇ ਉਹ ਬਾਪੂ ਜੀ ਜਾਣ ਵੱਲੋਂ ਨਹੀਂ ਸਾਨੂੰ ਕਹਿੰਦੇ, ਹਾਰ ਕੇ ਮੈਂ ਕਿਹਾ, ਕਹਿੰਦੇ ਨਹੀਂ ਯਾਰ ਰੁਕ ਜਾਓ, ਉਹਨਾਂ ਨੇ ਕਿਹਾ ਹੈ ਨਾ। ਮੈਨੂੰ ਨਹੀਂ ਪਤਾ ਵੀ ਉਸ ਇਨਸਾਨ ਨੂੰ ਯਾਰ, ਉਹ ਰੱਬੀ ਰੂਹ ਨੂੰ ਪਤਾ ਨਹੀਂ ਉਹਨਾਂ ਨੂੰ ਕੀ ਦਿਖਿਆ, ਪਰ ਮੈਨੂੰ ਆਪਣੇ ਆਪ ਤੇ ਆਉਂਦਾ ਕਿਤੇ ਮੈਂ ਵੀ ਥੋੜ੍ਹਾ ਕੈਪੇਬਲ ਹੋਵਾਂ, ਕੋਈ ਮੇਰੇ 'ਚ ਵੀ ਕੋਈ ਤਾਕਤ ਹੋਏ ਜਾਂ ਕੁਝ ਹੋਏ, ਤੇ ਯਾਰ ਮੈਂ ਇਹੋ ਜਿਹੇ ਬੰਦੇ ਦੇ ਨਾਲ ਖਲੋਵਾਂ ਵੀ ਯਾਰ ਜਿਹਦੇ ਨਾਲ ਇੰਨਾ ਧੱਕਾ। ਹੁਣ ਵੀ ਉਹ ਦਿਨਾਂ ਦੇ ਵਿੱਚ ਉਹਨੂੰ ਇਹ ਵੀ ਡਰ ਹੈ ਵੀ ਮੈਨੂੰ ਦਵਾਈ 'ਚ ਨਾ ਕੁਝ ਪਾ ਕੇ ਦੇ ਦੇਣ।
ਅੱਛਾ, ਇੱਥੋਂ ਤੱਕ ਡਰ ਆ।
ਸਿੱਧੂ ਦੇ ਜਿੰਨੇ ਸੱਜਣ ਉਸ ਟਾਈਮ ਦੇ, ਜਿਨ੍ਹਾਂ ਨੇ ਪੂਰੀ ਰੱਜ ਕੇ ਕਮਾਈ ਕੀਤੀ, ਉਹ ਸਾਰਿਆਂ ਨੇ ਉਹਨੂੰ ਕੋਈ ਪੈਸਾ ਤੱਕ ਨਹੀਂ ਯਾਰ ਦਿੱਤਾ ਹਾਲੇ ਤੱਕ। ਮੈਨੂੰ ਇਹ ਨਹੀਂ ਪਤਾ ਵੀ ਚਲੋ ਹੁਣ ਉਹ ਥੋੜ੍ਹਾ ਜਿਹਾ ਆਪਣੀ ਲੜਾਈ ਲੜਨ ਡਿਆ, ਥੋੜ੍ਹਾ ਜਿਹਾ ਖਲੋਤਾ ਤੇ ਸ਼ਰਮੋ ਸ਼ਰਮੀ ਕੁਝ ਨਾ ਕੁਝ ਕਰਨ ਡਏ ਨੇ। ਇੱਥੋਂ ਤੱਕ ਕਿ ਬਾਪੂ ਜੀ ਨੇ ਇਹ ਵੀ ਕਿਹਾ ਵੀ ਯਾਰ ਮੈਂ ਨਾ ਜਦੋਂ ਘਰ ਬਾਰ ਬਣਾਉਂਦਾ ਬੰਦਾ, ਪੈਲੀ ਖਰੀਦਦਾ, ਚਲੋ ਹਰ ਕੋਈ ਓਨਾ ਕੁ ਕੰਮ ਚੱਲਦਾ ਰਹਿੰਦਾ ਚਲੋ, ਤੇ ਉਸ ਤੋਂ 4 ਦਿਨ ਬਾਅਦ 4 ਤਰੀਕ ਨੂੰ ਨਾ ਵਰਲਡ ਟੂਰ ਸੀਗਾ, ਤੇ ਵਰਲਡ ਟੂਰ ਦੇ ਅੱਧੇ ਅੱਧੇ ਪੈਸੇ ਆਏ ਸੀ, ਸਾਰਾ ਕੁਛ ਮਤਲਬ ਕਿ ਐਡਵਾਂਸ ਪੇਮੈਂਟਾਂ ਸਾਰਿਆਂ ਨੇ ਪਾਈਆਂ ਸੀ। ਉਹ ਲੋਕਾਂ ਨੇ ਜਿਨ੍ਹਾਂ ਨੇ ਇੰਨੀ ਕਮਾਈ ਪਹਿਲਾਂ ਵੀ ਕੀਤੀ ਹੈ ਤੇ ਬਾਅਦ ਚ ਵੀ ਕਰਨੀ ਸੀ ਸਿੱਧੂ ਵੀਰ ਦੇ, ਹਨਾ, ਉਸ ਚੀਜ਼ ਤੋਂ ਉਹ ਲੋਕਾਂ ਨੇ ਇੰਨਾ ਕੁ ਪਰੇਸ਼ਾਨ ਕਰਤਾ ਬਾਪੂ ਨੂੰ ਵੀ ਸਾਨੂੰ ਪੈਸੇ ਦੇ, ਨਹੀਂ ਤੇ ਅਦਾਲਤ ਦਾ ਸਾਹਮਣਾ ਕਰਨਾ ਪੈਣਾ, ਇੱਦਾਂ ਕਰਨਾ ਪੈਣਾ ਯਾਰ। ਇੱਕ ਬਜ਼ੁਰਗ ਬੰਦੇ ਨੂੰ
ਐਡੀ ਵੱਡੀ ਸੱਟ ਬੰਦੇ ਨੂੰ ਲੱਗੀ ਹੋਵੇ ਤੇ ਜਿਨ੍ਹਾਂ ਨੇ ਇੰਨਾ ਕੁਝ ਕੀਤਾ ਤੇ ਉਹ ਫਿਰ ਪੈਸਿਆਂ ਦੀ ਦੌੜ ਚ ਆ ਗਏ।
ਵੀਰ ਜੀ ਯਾਰ ਉਹ ਬੰਦੇ ਦੀਆਂ ਤੁਸੀਂ ਗੱਲਾਂ ਸੁਣੋਗੇ ਨਾ, ਲੋਕਾਂ ਨੇ ਸਿਰਫ ਪੈਸਾ ਮੁੱਖ ਰੱਖਿਆ, ਸਿਰਫ ਤੇ ਸਿਰਫ। ਨਹੀਂ ਸਾਰਿਆਂ ਨੇ ਨਹੀਂ, ਉਹ ਕਹਿੰਦੇ ਕੁਝ ਕੁ ਵਧੀਆ ਨੇ, ਹਾਲੇ ਤੱਕ ਵਧੀਆ ਨੇ। ਹੁਣ ਉਹ ਸ਼ੋਅ ਵਗੈਰਾ ਕਰਨ ਲੱਗੇ ਨੇ, ਹੋਲੋਗ੍ਰਾਮ ਸਾਰਾ ਕੁਛ, ਹੁਣ ਉਹ ਸ਼ੋਅ ਕਰਨਗੇ ਸਾਰਾ ਕੁਛ।
ਅੱਛਾ, ਕੋਈ ਨਵੇਂ ਪ੍ਰੋਜੈਕਟਾਂ ਬਾਰੇ ਜਾਣਕਾਰੀ ਹੋਈ ਵੀ ਨਵੇਂ ਕੋਈ ਗਾਣੇ ਆਉਣਗੇ ਸਿੱਧੂ ਦੇ ਆਉਣ ਵਾਲੇ?
ਹਾਂ, ਇੱਕ ਬਾਪੂ ਜੀ ਨੇ ਹੁਣ ਦੱਸਿਆ ਵੀ ਇੱਕ ਕਿੱਲਾ ਗਾਣਾ ਆਉਣਾ ਸਿੱਧੂ ਮੂਸੇਵਾਲੇ ਦਾ, ਬੜਾ ਵਧੀਆ ਗਾਣਾ ਕਹਿੰਦੇ।
ਅੱਛਾ, ਬਰੋਟੇ ਤੋਂ ਬਾਅਦ ਕਿੱਲਾ ਗਾਣਾ ਆ ਗਿਆ।
ਹਾਂ, ਇਹਦੇ ਇਸ ਤੋਂ
ਅੱਛਾ, ਵੈਸੇ ਸਿੱਧੂ ਦੇ ਗਾਣੇ ਜ਼ਿਆਦਾਤਰ ਪੰਜਾਬ ਨਾਲ, ਪੰਜਾਬੀਅਤ ਨਾਲ ਹੀ ਜੁੜੇ ਰਹੇ ਆ।
ਵੀਰ ਜੀ, ਪਰ ਜੁੜੇ ਪੰਜਾਬੀਅਤ ਨੂੰ ਉਹਨੇ ਬੜਾ ਵੱਡਾ ਕਰਤਾ, ਪੱਗ ਨੂੰ ਬੜੀ ਉੱਚੀ ਥਾਂ ਤੇ ਲੈ ਗਿਆ, ਪਰ ਉਹਦਾ ਆਲਾ ਦੁਆਲਾ ਮੈਨੂੰ ਲੱਗਦਾ ਉਹ ਗਲਤ ਪਾਸੇ 'ਚ ਜੰਮ ਗਿਆ। ਸਾਡੇ ਪਾਸੇ ਹੁਣ ਮੇਰਾ ਵੈਰ ਚੱਲਦਾ ਹੈ। ਮੇਰੇ ਬੜੇ ਸੱਜਣ ਕਈ ਵਿਚਾਰੇ ਮੈਨੂੰ ਜਿਹੜੇ ਸ਼ਰੇਆਮ ਹੀ ਨਾਲ ਨਹੀਂ ਨਾ ਖਲੋ ਸਕਦੇ, ਕਈ ਸ਼ਹਿਰੀ ਲੋਕ ਜਿਨ੍ਹਾਂ ਨੂੰ ਅਸੀਂ ਸ਼ਰੀਫ ਲੋਕ, ਵਪਾਰੀ ਲੋਕ ਕਹਿੰਦੇ ਆ, ਉਹ ਵੀ ਮੇਰੇ ਨਾਲ ਨੇ। ਯਾਰ, ਉਹਦਾ ਵਾਤਾਵਰਨ, ਉਹ ਪਾਸਾ, ਉਹਨੂੰ ਉੱਧਰ ਨਹੀਂ, ਉਹਨੂੰ ਮਾਝੇ 'ਚ ਜੰਮਣਾ ਚਾਹੀਦਾ ਸੀ। ਤੇ ਲੋਕਾਂ ਦੇ ਫਿਰ ਵੀ ਹਲੇ ਵੀਰ ਜੀ ਜ਼ਮੀਰ ਹੈਗੇ ਜੀ। ਲੋਕੀ ਇੱਧਰ ਕਿਸੇ ਦਾ ਖਾ ਕੇ ਕਹਿੰਦੇ ਵੀ ਮੈਂ ਹਰਾਮ ਨਹੀਂ ਕਰਨਾ, ਮੈਂ ਇਹਦੇ ਕੋਲ ਖਾਧਾ, ਮੈਂ ਇਹਦੇ ਨਾਲ ਖਲੋਣਾ ਏ। ਤੇ ਉਹ ਗਲਤ ਪਾਸਾ ਹੈ। ਉਹ ਜੋ ਮੈਂ ਉਹ ਲੋਕਾਂ ਦਾ ਸਿਸਟਮ ਆਪਾਂ ਦੇਖਿਆ ਨਾ ਉੱਥੇ ਯਾਰ, ਉਹ ਲੋਕ, ਚਲੋ ਕਿਸੇ ਨੂੰ ਭਾਵੇਂ ਬੁਰਾ ਲੱਗੇ ਇਹ ਗੱਲ, ਪਰ ਉਹ ਲੋਕ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਪਰ ਸਾਰੇ ਵਧੀਆ ਲੋਕ ਨਹੀਂ ਹੈਗੇ ਉਹ ਵਾਲੇ। ਵੀ ਉਹਨਾਂ ਨੂੰ ਕੋਈ ਮਤਲਬ ਨਹੀਂ ਯਾਰ, ਤੁਸੀਂ ਐਡਾ ਤਗੜਾ ਹੀਰਾ ਗਵਾ ਲਿਆ। ਉਹਦਾ ਆਸਾ ਪਾਸਾ ਹੀ ਉਹਦਾ ਵੈਰੀ ਸੀ, ਉਹਦੇ ਪਿੰਡ ਦੇ ਉਹਦੇ ਵੈਰੀ। ਉਹਨਾਂ ਨੇ ਪ੍ਰੋਪਰ ਇਨਫੋਰਮੇਸ਼ਨਾਂ ਦਿੱਤੀਆਂ, ਬਾਪੂ ਜੀ ਕੋਲ ਸਬੂਤ ਆ। ਜਿਹੜੇ ਡਰਾਈਵਰ ਨੂੰ ਸਿੱਧੂ ਨੇ ਭਰਾ ਬਣਾਇਆ ਸੀ, ਉਹਨੇ ਉਹਨਾਂ ਦੇ ਘਰ ਤੱਕ ਬਣਾ ਕੇ ਦਿੱਤੇ। ਇੱਕ ਡਰਾਈਵਰ ਰੱਖਾਂਗੇ, ਉਹਦੀ 15,000 ਤਨਖਾਹ ਹੁੰਦੀ ਹੈ, ਅਸੀਂ ਬੜੇ ਖੁਸ਼ ਹੋਵਾਂਗੇ, ਅਸੀਂ 20,000 ਦੇ ਦਾਂਗੇ। 2 ਸਾਲ 'ਚ ਉਹ ਡਰਾਈਵਰ ਦਾ ਘਰ ਬਣਾ ਕੇ ਦਿੱਤਾ, ਵਧੀਆ ਘਰ ਜੀ। ਅੱਜ ਕੱਲ੍ਹ ਦੇ ਸਮੇਂ 'ਚ ਘੱਟੋ ਘੱਟ ਕੋਈ ਮਾੜਾ ਮੋਟਾ ਬਣਾਉਣਾ ਤੇ 20 ਕੁ ਲੱਖ ਰੁਪਇਆ ਲੱਗ ਜਾਂਦਾ। ਤੇ ਉਹ ਡਰਾਈਵਰ ਵੀ ਇਹਦੀ ਸਾਰੀ ਪ੍ਰਾਈਵੇਸੀ ਉਹਨਾਂ ਨੂੰ ਵੇਚਦਾ ਰਿਹਾ, ਫੋਟੋਆਂ ਭੇਜਦਾ ਰਿਹਾ, ਹਰ ਚੀਜ਼ ਦੀ ਇਨਫੋਰਮੇਸ਼ਨ ਦਿੰਦਾ ਰਿਹਾ ਇਹਨਾਂ ਨੂੰ। ਵੀ ਉਹਦਾ ਉਹ ਲੋਕਾਂ ਨੇ ਇੱਕ ਹੱਡ ਕੀ ਕੀਤਾ ਨਹੀਂ ਵੀ ਯਾਰ ਇੰਨਾ ਬੰਦਾ ਤੁਹਾਨੂੰ ਨਾਲ ਕਰਨ ਡਿਆ, ਐਡਾ ਵੱਡਾ ਉਹਦਾ ਨਾਂ, ਤੁਸੀਂ ਮਰਵਾ ਦੇਣ ਲੱਗੇ ਜੇ ਯਾਰ ਤੁਹਾਨੂੰ, ਤੁਸੀਂ ਆਪਣੀ ਉਹਦੀ ਕੱਲੀ ਕੱਲੀ ਇਨਫੋਰਮੇਸ਼ਨ ਦੇਣ ਡੇ ਜੇ, ਫੋਟੋਆਂ ਖਿੱਚ ਖਿੱਚ ਕੇ ਡਰਾਈਵਰ ਪਾਉਂਦਾ ਰਿਹਾ। ਜੇ ਉਹ ਸੌਂਦਾ, ਉਹਦੇ ਵੈਪਨ ਦੀਆਂ ਫੋਟੋਆਂ ਉਹਨੇ ਖਿੱਚ ਖਿੱਚ ਭੇਜੀਆਂ, ਸਬੂਤ ਬਾਪੂ ਜੀ ਕੋਲ ਸਾਰੇ। ਫਿਰ ਇਹਨਾਂ ਨੇ ਉਹ ਬੰਦੇ ਦਾ ਮੋਬਾਈਲ ਲੈ ਲਿਆ, ਮੋਬਾਈਲ ਚੋਂ ਸਾਰਾ ਕੁਝ ਨਿਕਲਿਆ, ਉਹਨਾਂ ਦੇ ਕੋਲ ਹੈ। ਤੇ ਇਹੋ ਜਿਹੇ ਬੰਦੇ ਯਾਰ, ਏਡੇ ਘਟੀਆ ਬੰਦੇ ਜਿਨ੍ਹਾਂ ਨੇ
ਬਹੁਤ ਵਧੀਆ ਲੱਗਾ ਤੁਸੀਂ ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਹੋ, ਛੋਟੇ ਸਿੱਧੂ ਨੂੰ ਮਿਲ ਕੇ ਆਏ।
ਬਾਪੂ ਜੀ ਨੇ ਬੜਾ ਜ਼ਿਆਦਾ, ਉਹਨਾਂ ਨੇ ਫਿਰ ਛੋਟੇ ਨੂੰ ਵੀ ਬਹੁਤ ਜ਼ਿਆਦਾ ਆਪਾਂ ਤੇ, ਪਰ ਮਨ ਬੜਾ ਭਾਵੁਕ ਹੈ ਯਾਰ। ਮੈਂ ਤੇ ਲੋਕਾਂ ਨੂੰ ਕਹਿਣਾ ਸਾਰਿਆਂ ਨੂੰ ਵੀ ਯਾਰ ਹਲੇ ਵੀ ਉਹ ਬੰਦੇ ਦੇ ਨਾਲ ਖਲੋਵੋ ਯਾਰ। ਜਿਹੜੇ ਉਹ ਬਜ਼ੁਰਗ ਨੇ ਨਾ, ਉਹ ਬੜੀ ਵੱਡੀ ਸੱਟ ਝੱਲ ਕੇ, ਉਹਨੂੰ ਲੀਡਰ ਵੀ ਉਹਦੇ ਨਾਲ ਕੋਈ ਨਹੀਂ ਖਲੋਤਾ। ਜਿਹੜੇ ਲੀਡਰ ਨੇ ਸਿੱਧੂ ਦਾ ਫੇਮ ਲਿਆ, ਉਹ ਵੀ ਲੀਡਰ ਕੋਈ ਨਹੀਂ ਉਹਦੇ ਨਾਲ ਇਸ ਟਾਈਮ, ਉਹ ਇਕੱਲਾ ਰਹਿ ਗਿਆ। ਜੋ ਮੈਂ ਦੇਖਿਆ, ਉਹਦੇ ਕੋਲ ਕੋਈ ਬੰਦਾ ਨਹੀਂ ਹੈਗਾ। ਉਹਨੇ 2 ਸਾਲ 'ਚ ਮੇਰੇ ਨਾਲ ਉਹ ਗੱਲਾਂ ਕੀਤੀਆਂ ਵੀ ਉਹ ਕਿਸੇ ਨਾਲ ਗੱਲ ਕਰਨ ਜੋਗਾ ਨਹੀਂ ਹੈਗਾ, ਵੀ ਉਹ ਕਿਸੇ ਨੂੰ ਵੀ ਨਹੀਂ ਆਪਣਾ ਸਮਝਦਾ, ਕੋਈ ਉਹਦਾ ਆਪਣਾ ਬਣਿਆ ਹੀ ਨਹੀਂ ਤੇ ਉਹ ਸਮਝੇ ਕਿੱਦਾਂ?
ਬਿਲਕੁਲ ਠੀਕ।
ਤੇ ਮੈਂ ਤਾਂ ਕਰਕੇ ਵੀਰ ਜੀ ਬੜਾ ਯਾਰ।
SabaSarpanch ਬੜੀ ਇਮੋਸ਼ਨਲ ਗੱਲਾਂ ਕੀਤੀਆਂ। ਬਾਪੂ ਬਲਕੌਰ ਸਿੰਘ, ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ, ਉਹਨਾਂ ਨਾਲ ਸਮਾਂ ਬਤੀਤ ਕਰਕੇ ਆਏ, ਕਹਿੰਦੇ ਕਿ ਐਡੀ ਵੱਡੀ ਹਵੇਲੀ ਦੇ ਵਿੱਚ ਵੀ ਉਹ ਪਰਿਵਾਰ ਤੇ ਰਹਿ ਰਿਹਾ ਹੈ, ਪਰ ਉਹ ਖੁਸ਼ੀ ਓਨੀ ਨਹੀਂ ਹੈ ਜਿੰਨੀ ਹੋਣੀ ਚਾਹੀਦੀ। ਕਾਰਨ ਉਸ ਪਰਿਵਾਰ ਦਾ ਜਵਾਨ ਪੁੱਤ ਇਸ ਧਰਤੀ ਤੋਂ ਚਲਾ ਗਿਆ। ਅੱਜ ਉਸ ਪਰਿਵਾਰ ਨੂੰ ਹਰ ਕਿਸੇ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਣਾ ਪੈਂਦਾ ਕਿ ਕੋਈ ਉਹਨਾਂ ਦਾ ਨੁਕਸਾਨ ਨਾ ਕਰ ਦੇ। ਜੇ ਸਾਬੇ ਸਰਪੰਚ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਨੇ ਸਾਰੀ ਹੀ ਲੋਕਾਈ ਨੂੰ ਇਹ ਗੱਲ ਕਹੀ ਹੈ ਕਿ ਉਸ ਪਰਿਵਾਰ ਦੇ ਨਾਲ ਖਲੋਵੋ, ਉਹਦੀ ਮਦਦ ਕਰੋ।